ਮਾਮੂਲੀ ਗੱਲ ਪਿੱਛੇ ਇੱਕ ਸਾਬਕਾ ਫੌਜੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਪਿੰਡ ਦੇ ਹੀ ਇੱਕ ਸਾਬਕਾ ਸਰਪੰਚ ਅਤੇ ਨਾਲ ਹੀ ਇੱਕ ਹੋਰ ਪਿੰਡ ਦੇ ਵਿਅਕਤੀ ਦੇ ਉੱਤੇ ਕਤਲ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਕਾਫੀ ਸਮੇਂ ਤੋਂ ਇਸ ਫੌਜੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਹੁਣ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ 2 ਤੋਂ 3 ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਉਸ ਨੂੰ ਰਸਤੇ ਦੇ ਵਿੱਚ ਘੇਰਾ ਪਾ ਲਿਆ ਅਤੇ ਫੜ ਕੇ ਬੁਰੇ ਤਰੀਕੇ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਹੈ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਪੁਲਿਸ ਨੂੰ ਇਨਸਾਫ ਦੇ ਲਈ ਗੁਹਾਰ ਲਗਾਈ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਨੂੰ ਵੀ ਇਹਨਾਂ ਦੇ ਵੱਲੋਂ ਕਾਫੀ ਤੰਗ ਕੀਤਾ ਗਿਆ ਤੇ ਹੁਣ ਸਾਬਕਾ ਫੌਜੀ ਜੋ ਉਸਦਾ ਭਰਾ ਸੀ ਉਸ ਦਾ ਕਤਲ ਕਰ ਦਿੱਤਾ ਹੈ। ਤਾਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਚੀਮਾ ਖੁਰਦ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਸਾਬਕਾ ਸਰਪੰਚ ਅਤੇ ਉਸਦੇ ਸਾਥੀਆਂ ਦੇ ਵੱਲੋਂ ਸਾਬਕਾ ਫੌਜੀ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਸਾਬਕਾ ਫੌਜੀ ਗੁਰਭੇਜ ਸਿੰਘ ਵਾਸੀ ਪਿੰਡ ਚੀਮਾ ਖੁਰਦ ਦੇ ਭਰਾ ਗੁਰਚੇਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਸਾਬਕਾ ਸਰਪੰਚ ਤੇ ਇੱਕ ਵਿਅਕਤੀ ਸ਼ਰਨਜੀਤ ਸਿੰਘ, ਪ੍ਰਤਾਪ ਸਿੰਘ ਅਤੇ ਉਹਨਾਂ ਦੇ ਹੋਰ ਸਾਥੀਆਂ ਦੇ ਵੱਲੋਂ ਉਹਨਾਂ ਦੇ ਭਰਾ ਨੂੰ ਪਹਿਲਾਂ ਫੜ ਕੇ ਰੱਖਿਆ ਗਿਆ ਅਤੇ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹ ਭੱਜ ਕੇ ਉੱਥੇ ਜਾਂਦੇ, ਉਦੋਂ ਤੱਕ ਉਸਦੇ ਭਰਾ ਦਾ ਕਤਲ ਹੋ ਗਿਆ ਸੀ ਅਤੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਵੀ ਦਿੱਤਾ ਜਾਵੇਗਾ।
ਵੀਰ ਜੀ, ਮੇਰਾ ਨਾਮ ਗੁਰਚੇਤ ਸਿੰਘ, ਵਾਸੀ ਚੀਮਾ ਖੁਰਦ। ਮੇਰਾ ਵੱਡਾ ਬ੍ਰਦਰ ਸੀ, ਆਰਮੀ ਮੈਨ ਸੀ, ਰਿਟਾਇਰ ਹੋ ਕੇ ਆਇਆ ਸੀ ਤੇ ਅਚਾਨਕ ਹੀ ਜੀ ਪਿੰਡ 'ਚ ਸਾਬਕਾ ਸਰਪੰਚ ਸ਼ਰਨਜੀਤ ਸਿੰਘ ਤੇ ਪ੍ਰਤਾਪ ਸਿੰਘ ਤੇ ਨਾਲ ਉਹਨਾਂ ਦਾ ਭਤੀਜਾ ਗੁਰਲਾਲ ਸਿੰਘ ਤੇ ਨਾਲ ਉਹਨਾਂ ਦੇ ਜਿਹੜੇ ਹਰ ਟਾਈਮ ਨਾਲ ਰਹਿੰਦੇ ਨੇ ਕਾਲਾ ਸਿੰਘ ਚੌਧਰੀ ਤੇ ਕੋਈ ਇੱਕ ਦੋ ਅਣਪਛਾਤੇ ਬੰਦੇ ਸੀ। ਕੁਝ ਬੰਦਿਆਂ ਫੜ ਕੇ ਰੱਖਿਆ ਤੇ ਇਹਨਾਂ ਨੇ, ਸ਼ਰਨਜੀਤ ਸਿੰਘ ਨੇ ਤੇ ਪ੍ਰਤਾਪ ਸਿੰਘ ਨੇ, ਇਹਨਾਂ ਨੇ ਮੇਰੇ ਭਰਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰਤਾ ਜੀ। ਡੈਥ ਹੋ ਗਈ ਮੇਰੇ ਭਰਾ ਦੀ। ਇਹ ਜੀ ਮੌਕੇ ਤੇ ਪਤਾ ਲੱਗੂ, ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ ਵੀ ਕੀ ਕੀ ਲੱਗਾ ਜੀ। ਉਹਨਾਂ ਨੇ ਤਾਂ ਆਪਦੇ ਵੱਲੋਂ ਮਾਰਤਾ ਜੀ, ਡੈਥ ਹੋ ਗਈ, ਹਸਪੀਟਲ ਵਾਲਿਆਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਜੀ। ਸਾਨੂੰ ਅਸੀਂ ਮੌਕੇ ਤੇ ਸਾਹਮਣੇ ਵੀਰ ਜੀ ਵੇਖਦੇ ਵੇਖਦੇ ਅਸੀਂ ਭੱਜ ਕੇ ਜਿੰਨੇ ਚਿਰ ਨੂੰ ਗਏ, ਉਹ ਮਾਰ ਕੇ ਭੱਜ ਗਏ ਜੀ। ਉਹਨੇ ਟਾਈਮ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਜੀ ਉਹਨਾਂ ਨੇ, ਮਾਰ ਕੇ ਤੇ ਉਹ ਮੌਕੇ ਤੋਂ ਭੱਜ ਗਏ ਜੀ। ਤਾਂ ਜੀ ਮੈਂ ਤਾਂ ਛੋਟਾ ਹੁੰਦਾ ਸੀ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਬਹੁਤ ਦੁਖੀ ਕਰਦੇ ਰਹੇ ਨੇ। ਦੁਖੀ ਤਾਂ ਸਾਰੇ ਪਿੰਡ ਨੂੰ ਬਹੁਤ ਕਰਦੇ, ਇਹਨਾਂ ਤੋਂ ਡਰਦਾ ਕੋਈ ਬੋਲਦਾ ਨਹੀਂਗਾ ਜੀ ਵੀ ਇਹ ਮਗਰੋਂ ਸਰਕਾਰਾਂ ਦੀਆਂ ਪਾਵਰਾਂ ਵਿਖਾ ਕੇ ਪਰਚੇ ਕਰਾਉਂਦੇ, ਕਈ ਕੁਛ ਕਰਦੇ ਜੀ। ਇਹਨਾਂ ਨੇ ਪਿੰਡ 'ਚ ਬਹੁਤ ਅੱਤ ਚੁੱਕੀ ਹੈ ਜੀ। ਗੁਰੂ ਘਰ ਨਾਲ ਵੀ ਇਹ ਮੱਥਾ ਲਾਉਂਦੇ ਆ ਜੀ। ਗੁਰੂ ਘਰ 'ਚ ਜੇ ਕੋਈ ਸੇਵਾ ਕਰਦਾ ਹੈ, ਉਹਨਾਂ ਨੂੰ ਰੋਕਦੇ ਨੇ, ਅਸੀਂ ਐ ਨਹੀਂ ਕਰਨ ਦੇਣਾ, ਅਸੀਂ ਐ ਨਹੀਂ। ਸਾਰੇ ਪਿੰਡ ਨੂੰ ਕਹਿੰਦੇ ਸਾਡੇ ਅਧੀਨ ਚੱਲੋ, ਜੇ ਕੋਈ ਨਹੀਂ ਚੱਲਦਾ ਉਹਦੇ ਨਾਲ ਝਗੜਾ ਕਰਦੇ ਨੇ, ਉਹਨੂੰ ਕੁੱਟਦੇ ਮਾਰਦੇ ਵੀ ਨੇ ਤੇ ਪਰਚੇ ਵੀ ਕਰਾਉਂਦੇ ਰਹੇ ਪਿੱਛੇ। ਸਾਡੀ ਜ਼ਮੀਨ ਹੈ ਜੀ, ਗੁਜ਼ਾਰਾ ਕਰਦੇ ਹਾਂ ਅਸੀਂ, ਥੋੜੀ ਜਿਹੀ ਸਾਡੀ ਜ਼ਮੀਨ ਹੈ। ਸਾਡਾ ਫਾਦਰ ਸਾਹਿਬ ਵੀ ਇਹਨਾਂ ਤੋਂ ਦੁਖੀ ਹੋਏ, ਚੜਾਈ ਕਰ ਗਿਆ ਸੀ ਜੀ, ਡੈਥ ਹੋ ਗਈ ਸਾਡੇ ਫਾਦਰ ਸਾਹਿਬ ਦੀ ਵੀ। ਸਾਬਕਾ ਸਰਪੰਚ ਨੇ ਇਹ ਜੀ, ਇਸ ਟਾਈਮ ਆਮ ਆਦਮੀ ਪਾਰਟੀ ਦੇ ਜੀ।
ਕੀ ਮੰਗ ਕਰਦੇ ਹੋ?
ਇਹ ਜੀ ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ, ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ ਕਿ ਹਾਂ ਇਹਨੇ ਬਣ ਜਾਣਾ, ਉਸੇ ਪਾਸੇ ਹੋ ਜਾਂਦੇ ਨੇ। ਬਿਨਾਂ ਵੋਟਾਂ ਤੋਂ ਧੱਕੇ ਨਾਲ ਹੀ ਸਰਪੰਚ ਬਣੇ ਆ ਜੀ ਪਿੰਡ 'ਚ। ਅਸੀਂ ਤਾਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਮੇਰੇ ਭਰਾ ਦੀ। ਇਹਨਾਂ ਨੇ ਉੱਤੇ ਚੜ੍ਹ ਕੇ ਬੇਰਹਿਮੀ ਨਾਲ ਇਹਨਾਂ ਨੇ ਕਤਲ ਕੀਤਾ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ। ਤੇ ਜਿੰਨੇ ਮੌਕੇ ਤੇ ਨਹੀਂ ਜੀ ਆਈ, ਅਸੀਂ ਇਹਨੂੰ ਗੱਡੀ 'ਚ ਪਾ ਕੇ ਤੇ ਇੱਥੇ ਹਸਪੀਟਲ ਲੈ ਕੇ ਆਏ ਆ, ਆਨੰਦ ਹਸਪੀਟਲ ਭਿੱਖੀਵਿੰਡ। ਤੇ ਇੱਥੇ ਭਿੱਖੀਵਿੰਡ ਦੇ ਮੁਲਾਜ਼ਮ ਇੱਥੇ ਆਏ ਨੇ, ਥਾਣਾ ਵਲਟੋਹਾ ਤੋਂ ਮੁਲਾਜ਼ਮ ਆ ਰਹੇ ਨੇ ਜੀ, ਉਹਨਾਂ ਨੇ ਫੋਨ ਕੀਤਾ, ਅਸੀਂ ਆ ਰਹੇ।
ਮਾੜੀ ਘਟਨਾ ਹੋਈ ਆ ਜੀ। ਜਿਹੜੇ ਆਪਣਾ ਮੇਨ ਹੈਗੇ ਸੀ ਗੁਰਭੇਜ ਸਿੰਘ, ਐਕਸ ਸਰਵਿਸਮੈਨ ਨੇ ਸਾਡੇ, ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਲਾਗਤਬਾਜ਼ੀ ਆ, ਮੌਜੂਦਾ ਸਰਪੰਚ ਹੈਗੇ ਆ ਸ਼ਰਨਜੀਤ ਤੇ ਉਹਦੇ ਨਾਲ ਪ੍ਰਤਾਪ, ਬਾਕੀ ਮੈਂ ਨਾਮ ਨਹੀਂ ਦੱਸਣੇ ਅਜੇ, ਫਿਰ ਅਲਰਟ ਹੋ ਜਾਣਗੇ। ਇਹਨਾਂ ਨਾਲ ਕਿਸੇ ਗੱਲ ਤੋਂ ਪੁਰਾਣੀ ਵੀ ਇਹਨਾਂ ਦੇ ਪਰਿਵਾਰ ਮੁਤਾਬਕ ਕੋਈ ਲਾਗਤਬਾਜ਼ੀ ਚੱਲਦੀ ਆ। ਅੱਜ ਉੱਥੇ ਨਾਲੀ ਦੇ ਕੋਈ ਸਫਾਈ ਸਫੂਈ ਤੋਂ ਇਹ ਸਲਾਖਾਂ ਦੇ ਪਿੱਛੇ ਵੀ ਦਾਂਗੇ ਤੇ ਜਿਹੜੀ ਸਾਡਾ ਲਾਅ ਕਹਿੰਦਾ ਉਹਦੇ ਮੁਤਾਬਕ ਅਸੀਂ ਆਪਣੀ ਪੂਰੀ ਕਾਰਵਾਈ ਵੀ ਕਰਾਂਗੇ ਜੀ।
ਮਤਲਬ ਕਿ ਜਿਹੜੇ ਨਾਮਜ਼ਦ ਦੋਸ਼ੀ ਕੀਤੇ ਜਾ ਰਹੇ, ਉਹ ਕਿੰਨੇ ਕੁ ਹੋਣਗੇ?
ਇਹ ਇਹਨਾਂ ਦੇ ਦੱਸਣ ਮੁਤਾਬਕ ਆ ਜੀ, ਮੈਂ ਡਿਸਕਲੋਜ਼ ਵੀ ਨਹੀਂ ਕਰਨਾ ਕਿਉਂਕਿ ਕਈ ਵਾਰੀ ਬੰਦਾ ਫਿਰ ਅੱਗੇ ਅਲਰਟ ਹੋ ਜਾਂਦਾ, ਕਿਉਂਕਿ ਹੁਣੇ ਚੈਨਲਾਂ ਤੇ ਚੱਲ ਜਾਣੀ ਆ, ਉਹਨਾਂ ਫਿਰ ਸਾਡਾ ਜ਼ੋਰ ਜ਼ਿਆਦਾ ਲੱਗਣਾ।
ਤੇ ਮੇਨ ਵਜ੍ਹਾ ਕੀ ਸਾਹਮਣੇ ਆਈ ਹੁਣ ਤੱਕ?
ਵਜ੍ਹਾ ਜੇ ਪਰਿਵਾਰ ਦਾ ਦੱਸਣ ਮੁਤਾਬਕ ਤੇ ਇਹਨਾਂ ਦੀ ਜੋ ਪਿੰਡਾਂ 'ਚ ਆਮ ਧੜਿਆਂ 'ਚ ਵੰਡੇ ਆ ਜਾਂ ਕੋਈ ਉਤਰਾ ਖੁੰਦਕਬਾਜ਼ੀਆਂ ਇਹਨਾਂ ਦੀ ਮਾੜੀ ਮੋਟੀਆਂ ਹੈਗੀਆਂ, ਬਟ ਗੁਰਪੇਜ ਸਿੰਘ ਦਾ ਜਿਹੜਾ ਮੈਂ ਦੇਖਿਆ, ਇਹ ਬੰਦਾ ਸਰੀਰੋਂ ਫਿੱਟ ਹੈ ਬਿਲਕੁਲ, ਆਰਮੀ 'ਚੋਂ ਜੌਬ ਕਰਕੇ ਆਏ ਆ, ਪਰ ਬਹੁਤ ਮਾੜਾ ਹੋਇਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਇਹਨਾਂ ਨੂੰ ਬਣਦੀ ਸਜ਼ਾ ਵੀ ਦਵਾਵਾਂਗੇ ਜੀ। ਠੀਕ ਜੀ।